ਪੰਜਾਬ ਪੁਲਿਸ ਦੇ ਵਿੱਚ 10000 ਨਵੀਆਂ ਸਾਮੀਆਂ ਕ੍ਰੀਏਟ ਕਰ ਰਹੇ ਆਂ ਜੀ 10000 ਨਵੀਆਂ ਸਾਮੀਆਂ ਜਾਨੀ ਕਿ ਹੁਣ ਤਾਂ ਜਿਹੜੀਆਂ ਨੌਕਰੀਆਂ ਦਿੰਨੇ ਆ ਨਾ ਜਿਵੇਂ 2200 ਨੌਕਰੀ ਦਿੰਨੇ ਆ ਆਪਾਂ ਹਰ ਸਾਲ ਉਹ ਤਾਂ ਉਹ ਨੇ ਨਾ ਜਿਹੜੇ ਰਿਟਾਇਰ ਹੋ ਜਾਂਦੇ ਨੇ 1600 ਕਨਸਟੇਬਲ ਐ ਬਾਕੀ ਸਬ ਇੰਸਪੈਕਟਰ ਇੰਸਪੈਕਟਰ ਨੇ ਪਰ 10000 ਨਵੇਂ ਆਉਣਗੇ ਨਵੇਂ ਆਉਣਗੇ ਮੈਨੂੰ ਬੜੀ ਖੁਸ਼ੀ ਹੋ ਰਹੀ ਐ ਦੱਸਦੇ ਹੋਏ ਕਿ ਜੋ ਹੀ ਪੌਣੇ 3 ਸਾਲ ਚ ਲੋਕਾਂ ਦਾ ਯਕੀਨ ਬਣਿਆ ਹੈ ਸਰਕਾਰ ਦੇ ਵਿੱਚ ਪਰ ਸਾਡੀ ਟੈਕਸ ਕਲੈਕਸ਼ਨ ਵਧੀ ਹੈ ਸਾਡੀ ਜੀਐਸਟੀ ਦੀ ਕਲੈਕਸ਼ਨ ਵੱਧ ਗਈ ਸਾਡੇ ਹਾਲਾਂਕਿ ਅਸੀਂ ਸਕੂਲ ਬਹੁਤ ਸੋਹਣੇ ਖੂਬ ਬਣਾ ਰਹੇ ਆ ਆਮ ਆਦਮੀ ਕਲੀਨਿਕ ਬਣਾ ਰਹੇ ਆ ਤੇ ਜੋ ਪਬਲਿਕ ਦੇ ਖਰਚੇ ਨੇ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ ਕੱਲ ਰਾਤ 12 ਵਜੇ ਆ ਜਿਹੜੀ ਰਾਤ ਲੰਗੀ ਹੈ ਟੋਲ ਪਲਾਜ਼ੇ ਮਲੇਰ ਕੋਲਾ ਤੋਂ ਨਾਬਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ ਟੋਟਲ ਹੁਣ 19 ਟੋਲ ਪਲਾਜ਼ੇ ਬੰਦ ਹੋ ਗਏ ਆਪਣੇ 2.5 ਸਾਲਾਂ ਦੇ ਟਿਨਰ ਚ ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ ਉਹਨੇ ਐਕਸਟੈਂਸ਼ਨ ਮੰਗੀ ਸੀ ਸਾਨੂੰ 400 ਦਿਨ ਵਧਾ ਦਿਓ ਸਾਨੂੰ 500 ਦਿਨ ਵਧਾ ਦਿਓ ਅਸੀਂ ਕਹਿੰਦੇ ਅਜਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ ਬਸ ਬਹੁਤ ਹੋ ਗਿਆ ਤੁਸੀਂ ਆਲਰੇਡੀ ਬਹੁਤ ਜਿਹੜਾ ਕਮਾ ਚੁੱਕੇ ਹੋ ਅਸੀਂ ਨਹੀਂ ਵਧਾਉਂਦੇ ਸੀ ਐਕਸਟੈਂਸ਼ਨ ਨਹੀਂ ਦਿੰਦੇ ਅਸੀਂ ਤਾਂ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲਿਟਿਕਲ ਭਾਸ਼ਣਾ ਚ ਇਹ ਤਾਂ ਬਾਤ ਇਹ ਤਾਂ ਵਾਅਦਾ ਹੀ ਕੀਤਾ ਹੋਇਆ ਹੈ ਕੰਮ ਹੈ ਫਿਰ ਆਉਣសារ ਅਸੀਂ ਕੋ ਕੰਮ ਕੀਤਾ ਜਿਹਦੇ ਬਾਰੇ ਤਾਂ ਸੋਚ ਹੀ ਨਹੀਂ ਸਕਦਾ ਅਸੀਂ ਕੋਈ ਔਰ ਮੈਂ ਪਹਿਲਾਂ ਸੋਚਿਆ ਹੋਇਆ ਸੀ ਮੈਂ ਕਿਹਾ ਇੱਕ ਵਾਰੀ ਸੋਚੋ ਗਲੈਣਦੋ ਉਹ ਤੋਂ ਬਾਅਦ ਇਹ ਸਭ ਤੋਂ ਪਹਿਲਾਂ ਇਹੀ ਕਰਾਂ ਹਾ ਅਫਸਰ ਬੈਠੇ ਨੇ ਆ ਤੁਸੀਂ ਬੈਠਿਓ ਬੜੀ ਮੁਸ਼ਕਲ ਨਾਲ ਨੌਕਰੀਆਂ ਲਈਆਂ ਪੜ੍ਹ-ਪੜ੍ਹ ਕੇ ਅੱਖਾਂ ਗਾਲ ਲੀਆਂ ਪੜ੍ਹ-ਪੜ੍ਹ ਕੇ ਸਵੇਰੇ 4 ਵਜੇ ਦਾ అలਾਰਮ ਲਾ ਕੇ ਉੱਠ ਕੇ ਪੜ੍ਹਦੇ ਆ ਤੇ ਸਾਨੂੰ ਤਾਂ ਇੱਕ ਨੌਕਰੀ ਮਿਲ ਜੇ ਬੜੀ ਮੁਸ਼ਕਲ ਨਾਲ ਇੱਕੋ ਹੀ ਪੈਨਸ਼ਨ ਬੜੀ ਮੁਸ਼ਕਲ ਨਾਲ ਮਿਲਦੀ ਹੈ ਤੇ ਤੁਸੀਂ 10 ਦਿਨ ਰਹਿਗੇ ਤਾਂ ਵੀ ਪੈਨਸ਼ਨ ਕਿਸੇ ਨੂੰ 5 ਲੱਖ ਸਭ ਤੋਂ ਵੱਧ ਨੁਕਸਾਨ ਹੋਇਆ ਪ੍ਰਕਾਸ਼ ਸਿੰਘ ਬਾਦਲ ਨੂੰ ਜਾਂਦੇ ਜਾਂਦੇ ਹਾਰ ਗਏ 8 ਵਾਰੀ ਜਿੱਤੇ ਹੋਏ ਨੇ ਜੀ ਲਓ ਜੀ 8 ਨੂੰ ਗੁਣਾ ਕਰੋ ਹੁਣ 6 7 ਲੱਖ ਰੁਪਈਆ ਬਣੂਗਾ ਜੀ ਅਸੀਂ ਬਿੱਲ ਪਾਸ ਕੀਤਾ ਇੱਕ ਪੈਨਸ਼ਨ ਲੈਣੀ ਹੈ ਲੈ ਲਓ ਨਹੀਂ ਮੈਂ ਉਹ ਵੀ ਕਰ ਤਾ ਉਹ ਕਹਿੰਦਾ ਇੱਕੋ ਹੀ ਦੇ ਦਿਓ ਬਹੁਤ ਵਧੀਆ ਮੈਂ ਕਿਹਾ ਅੱਜ 43250 ਹੋ ਗਈਆਂ ਅੱਜ ਮਿਲਾ ਕੇ ਅੱਜ ਵਾਲੀਆਂ 43250 ਇੱਕ ਬੰਦਾ ਉੱਠ ਕੇ ਕਹਿ ਦੋ ਕਿ ਇੱਕ ਰੁਪਈਆ ਲੱਗਿਆ ਸਾਡੇ ਜੀ ਚਾਹ ਪੀ ਲਈ ਜੀ ਸਾਨੂੰ ਪਿਸਲਾਨੇ ਬੰਦੇ ਨੇ ਸਾਤੋਂ ਇਹ ਕਹ ਕੇ ਚਾਹ ਪੀ ਲਈ ਕਿ ਅੱਜ ਤੈਨੂੰ ਨੌਕਰੀ ਦਵਾਉਣ ਚੱਲੇ ਇੱਕ ਬੰਦਾ ਉੱਠ ਕੇ ਕਹਿ ਦੋ ਸਭ ਤੋਂ ਵਧੀਆ ਗੱਡੀਆਂ ਜੇ ਇੰਡੀਆ 'ਚ ਇਸ ਵਕਤ ਹੈਗੀਆਂ ਉਹ ਪੰਜਾਬ ਪੁਲਿਸ ਕੋਲੇ ਨੇ ਕੋਈ ਬਜਟ ਦੀ ਕਮੀ ਨਹੀਂ ਪੁਲਿਸ ਲਈ ਹਰ ਭਰਤੀਆਂ ਵੀ ਨਵੀਆਂ ਕਰਨੀਆਂ ਨੇ ਤੇ ਅੱਜ ਜਿਹੜਾ ਤੁਸੀਂ ਜਿੱਥੇ ਵੀ ਜਾਓਗੇ ਕੁਰਸੀਆਂ ਤੇ ਬੈਠੋਗੇ ਮੇਰੀ ਇੱਕ ਬੇਨਤੀ ਹੈ ਜਦੋਂ ਤੁਹਾਨੂੰ ਅਸੀਂ ਇੱਥੋਂ ਬਿਨਾਂ ਪੈਸੇ ਤੋਂ ਬਿਨਾਂ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਬਿਨ ਆਊਟ ਐਨੀ ਲੋਬਿੰਗ ਅਸੀਂ ਤੁਹਾਨੂੰ ਕੁਰਸੀਆਂ ਤੇ ਭੇਜ ਰਹੇ ਹਾਂ ਤਾਂ ਉੱਥੇ ਜਾ ਕੇ ਤੁਸੀਂ ਵੀ ਇਹੀ ਕੰਮ ਕਰਿਓ ਤੁਸੀਂ ਵੀ ਉੱਥੇ ਲੋਕਾਂ ਦੇ ਕੰਮ ਏਸੀ ਸੇਵਾ ਨਾ ਕਰਿਓ ਕਿ ਕੁਰਸੀ ਨੂੰ ਤੁਸੀਂ ਅਨ ਦਾਤਾ ਮੰਨਿਓ ਕਿ ਇੱਥੋਂ ਮੈਨੂੰ ਮੇਰੇ ਘਰ ਦਾ ਚੁੱਲ੍ਹਾ ਚੱਲਦਾ ਕਿਉਂਕਿ ਜਿਹੜਾ ਤੁਹਾਡੇ ਕੋਲੇ ਆਊਗਾ ਲਗਭਗ ਪੁਲਿਸ ਵਾਲਾਂ ਕੋਲ ਤਾਂ ਕੋਈ ਹੱਸਦਾ ਤਾਂ ਆਉਂਦਾ ਨਹੀਂ ਦੁਖੀ ਹੋਈ ਆਉਂਦੇ ਆ ਉਹ ਪਹਿਲਾਂ ਕਿਸੇ ਗੁਰਦੁਆਰਾ ਮੰਦਿਰ ਮਸਜਿਦ 'ਚ ਪਹਿਲਾਂ ਦੁਆ ਕਰਕੇ ਆਊਗਾ ਅਰਦਾਸ ਕਰਕੇ ਆਊਗਾ ਪ੍ਰਮਾਤਮਾ ਕੋਈ ਤੇਰਾ ਰੂਪ ਹੀ ਬੈਠਾ ਹੋਵੇ ਉੱਥੇ ਕੁਰਸੀ ਤੇ ਜਿਹਦੇ ਕੋਲ ਚੱਲਿਆ ਜੇ ਕਿਤੇ ਅੱਜ ਕੰਮ ਬਣ ਜੇ ਕਬੀਲ ਦਾ ਰੀਲੀ ਤੇ ਚੜ ਜੂਗੀ ਤੇ ਮੂਰੋਂ ਜੇ ਤੁਸੀਂ ਉਹਦੀ ਜਰਜੀ ਚੱਕ ਕੇ ਮਾਰੋਗੇ ਭਗਾ ਕੇ ਬੱਦਵਾ ਦੇਊਗਾ ਤੇ ਜੇ ਤੁਸੀਂ ਕਹੋਗੇ ਬੈਠੋ ਬਜ਼ੁਰਗੋ ਕੋਈ ਥੋੜਾ ਕੰਮ ਕਰਾਉਣੇ ਆ ਤੁਸੀਂ ਤੁਸੀਂ ਬੈਠੋ ਇੱਥੇ ਆ ਇੱਕ ਦੋ ਕਾਗਜ਼ ਘੱਟ ਨੇ ਅਸੀਂ ਆਪ ਹੀ ਪੂਰੇ ਕਰਦੇ ਆਂ ਆਪ ਜੀ ਗੱਲ ਕਰਕੇ ਜੀ ਉਹਦਾ ਕੰਮ ਕਰ ਦੋਗੇ ਉਹ ਦੁਬਾਰੇ ਗੁਰਦੁਆਰਾ ਸਾਹਿਬ ਉਸੇ ਮੰਦਰ ਮਸੀਹ ਚ ਦੁਬਾਰੇ ਜਾਊਗਾ ਸ਼ਾਮ ਨੂੰ ਉਹ ਰੱਬਾ ਤੇਰੇ ਹੀ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ ਇਹਨੂੰ ਤਰੱਕੀਆਂ ਬਖਸ਼ੀ ਤੁਹਾਨੂੰ ਦੁਆਵਾਂ ਮਿਲਣਗੀਆਂ ਜਿਨ੍ਹਾਂ ਦੀ ਕੋਈ ਕੀਮਤ ਨਹੀਂ 10000 ਰੁਪਏ ਵੀ ਲੈ ਲਵਾਂਗੇ ਉਹ ਤੋਂ ਦੇ ਦਊਗਾ ਕਿਤੇ ਇਧਰ ਉਧਰ ਇਕੱਠੇ ਕਰਕੇ ਦੇ ਦਊਗਾ ਪਰ ਉਹ 10000 ਰੁਪਏ ਗਾਲਾਂ ਕੱਢ ਕੱਢ ਕੇ ਦੇਊਗਾ ਯਾਰ ਮੇਰਾ ਕੰਮ ਇਹਨੇ ਕੀਤਾ ਤਾਂ ਹੈਗਾ ਪਰ ਇਹਨੇ ਪੈਸੇ ਉਹਦਾ ਕੋਈ ਫਾਇਦਾ ਨਹੀਂ ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਾਰੇ ਵਾਸਤੇ ਕਰਕੇ ਤਾਂ ਦੇਖੋ ਕੰਮ ਲੋਕਾਂ ਵਾਸਤੇ ਕਰਕੇ ਤਾਂ ਦੇਖੋ ਇੱਕ ਵਾਰੀ ਨਜ਼ਾਰਾ ਕਿੰਨਾ ਆਉਂਦਾ ਹੈ। ਉਹਦੀ ਉਹਦੀ ਆਤਮਿਕ ਸ਼ਾਂਤੀ ਹੋਈ ਹੋਰ ਹੈ। ਲੋਕਾਂ ਦੇ ਹੱਕ 'ਚ ਖੜਨ ਦਾ ਮਜ਼ਾ ਹੀ ਕੁਝ ਹੋਰ ਹੈ। ਗੁਰੂ ਗੋਬਿੰਦ ਸਿੰਘ ਜੀ ਸਰਵੰਸ ਵਾਰਿਆ ਸਰਵੰਸ ਵਾਰਿਆ ਇਸ ਕਰਕੇ ਕਿ ਅਸੀਂ ਨਹੀਂ ਜਿਉਣਾ ਕੌਮ ਜਿਉਉਗੀ ਆਪਣੀਆਂ ਵਾਰ ਲੋਕਾਂ ਦੇ ਦਿਲਾਂ 'ਚ ਬਸਣ ਵਾਸਤੇ ਆਪਣੀਆਂ ਵਾਰੀਆਂ ਦੇਣੀਆਂ ਪੈਂਦੀਆਂ ਆਪਣੇ ਹਿੱਸੇ ਦੀਆਂ ਵਾਰੀਆਂ ਦੇਣੀਆਂ ਪੈਂਦੀਆਂ ਨਹੀਂ ਵਾਰੀਆਂ ਲੈਣ ਵਾਲੇ ਤਾਂ ਬੜੇ ਨੇ ਜਿੰਨੇ ਮਰਜੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ ਮਗਰ ਖਿਆਲ ਇਤਨਾ ਰਹੇ ਕਫਨ 'ਪੇ ਜੇਬ ਨਹੀਂ ਹੁੰਦੀ ਸਾਰਾ ਕੁਝ ਇੱਥੇ ਰਹਿ ਜਾਂਦਾ ਫਿਰ ਕੋਈ ਨਹੀਂ ਲੈ ਕੇ ਜਾਂਦਾ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪਿਆ ਵਿੱਚ ਵੇੜੇ ਕਿੱਥੇ ਗਏ ਤੇਰੇ ਘਰ ਦੇ ਉਹ ਜਿੰਨਾ ਪਿੱਛੇ ਪਾਪ ਕਮਾਏ ਲੈ ਹੁਣ ਚੱਕੋ ਚੱਕੋ ਕਰਦੇ ਘਾਂਟਾ ਨਹੀਂ ਰਖਦੇ ਸੁਆਸਾਂ ਦੀ ਪੂੰਜੀ ਜੇ ਮੁੱਕ ਜੇ ਉਹੀ ਘਰ ਦੇ ਜਿੰਨਾ ਬਸੇ ਠੱਗੀਆਂ ਮਾਰਦੇ ਫਿਰਦੇ ਨੇ ਨਾ ਇੱਕ ਘਾਂਟਾ ਨਹੀਂ ਰਖਦੇ ਕਹਿੰਦੇ ਕੋਈ ਗੱਲ ਨਹੀਂ ਕੋਟ ਸ਼ਮੀਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆ ਜੂਗੀ ਨਾ ਚੱਕੀ ਏ ਚੱਕੀ ਏ ਬਸ ਸੋ ਇਸ ਕਰਕੇ ਜੇ ਕਿਸੇ ਦੇ ਕੰਮ ਆ ਜਾਾਂਗੇ ਜੇ ਕਿਸੇ ਦੀ ਜ਼ਿੰਦਗੀ ਚ ਕਿਸੇ ਦੇ ਭੁੱਖੇ ਦੀ ਬੁਰਕੀ ਬਣ ਜਾਗੇ ਕਿਸੇ ਅਨਪੜ੍ਹ ਬੱਚੇ ਨੂੰ ਸਕੂਲ ਚ ਪਾ ਕੇ ਉਹਦੀ ਕਿਤਾਬ ਦਾ ਇੱਕ ਵਰਕਾ ਬਣ ਜਾਗੇ ਜੇ ਕਿਸੇ ਮਰੀਜ਼ ਦੀ ਇੱਕ ਉਹਦੇ 10 ਗੋਲੀਆਂ ਦੇ ਪੱਤੇ ਚੋਂ ਇੱਕ ਗੋਲੀ ਆਪਣੇ ਹਿੱਸੇ ਦੀ ਹੋ ਜੇ ਤਾਂ ਇਹਦੂ ਵੱਡਾ ਕੋਈ ਪੁੰਨ ਨਹੀਂ ਹੈਗਾ ਸੋ ਮੈਂ ਉਮੀਦ ਕਰਦਾ ਨਵੇਂ ਜਿਹੜੇ ਮੁੰਡੇ ਕੁੜੀਆਂ ਅੱਜ ਤੋਂ ਜਾਣਗੇ ਕਿ ਤੁਸੀਂ ਇਸ ਭਾਵਨਾ ਨਾਲ ਸੇਵਾ ਕਰੋਗੇ ਕਿ ਯਾਦ ਕੀਤਾ ਜਾਵੇ ਕਿ ਹਾਂ ਯਾਰ ਨਵੇਂ ਮੁੰਡੇ ਕੁੜੀਆਂ ਆਏ ਨੇ ਪਤਾ ਨਹੀਂ ਕੀ ਕੀ ਭਗਵੰਤ ਮਾਨ ਨੇ ਪੁੜੀਆਂ ਕੋਲ ਕੇ ਪਾਈਆਂ ਉਹਨੂੰ ਵੀ ਤਾਂ ਕੰਮ ਹੀ ਕਰੀ ਜਾਂਦੇ ਆ ਬਸ ਉਹ ਕਹਿੰਦੇ ਤੇ ਤਨਖਾਹਾਂ ਦੀ ਕਮੀ ਨਹੀਂ ਤਨਖਾਹਾਂ ਦੀ ਕੋਈ ਕਮੀ ਨਹੀਂ ਸਾਰੀ ਫੋਰਸ ਸਾਰੇ ਦੇਸ਼ ਤੋਂ ਬਾਅਦ ਤਨਖਾਹਾਂ ਪੰਜਾਬ ਪੁਲਿਸ ਕੋਲ ਕੋਈ ਸ਼ਹੀਦ ਹੋ ਜੇ ਰੱਬ ਨਾ ਕਰੇ ਸਾਡਾ ਪੰਜਾਬ ਦਾ ਜਵਾਨ 2 ਕਰੋੜ ਰੁਪਇਆ ਕੱਲੀ ਪੰਜਾਬ ਪੁਲਿਸ ਦਿੰਦੀ ਹੈ ਦੇਸ਼ 'ਚ ਕਿਤੇ ਨਹੀਂ ਦਿੱਤਾ ਜਾਂਦਾ 1 ਕਰੋੜ ਰੁਪਏ ਸਰਕਾਰ ਦਾ 1 ਕਰੋੜ HDFC ਦਾ ਹਰ ਕੋਈ ਨਹੀਂ ਚਲੋ ਡਿਊਟੀ ਦੌਰਾਨ ਮੈਂ ਤਾਂ ਕਹਿੰਦਾ ਐਜੀ ਘਟਨਾਵਾਂ ਵਾਪਰਨਾ ਔਰ ਮੈਂ ਵੀ ਤੁਹਾਡੇ ਤੋਂ ਉਮੀਦ ਕਰਦਾ ਜੋ ਡਰੱਗ ਦੇ ਮਾਮਲੇ ਜਾਂ ਲਾਅ ਐਂਡ ਆਰਡਰ ਦੇ ਮਾਮਲੇ ਚ ਤੁਸੀਂ ਹੁਣ ਇੱਕ ਜੇ ਢਾਰ ਲਈਏ ਨਾ ਆਪਾਂ ਵਿਆ ਕਰਨੇ ਕਰਨਾ ਹੈ ਤਾਂ ਖਤਮ ਕਰ ਨਹੀਂ ਕਰਨਾ ਬਸ ਇਸ ਗੱਲ ਦਾ ਮੈਂ ਤੁਹਾਡੇ ਤੋਂ ਉਮੀਦ ਕਰੂੰਗਾ ਕਿ ਆਪਾਂ ਨੇ ਇਹ ਕੰਮ ਖਤਮ ਕਰਨਾ ਜਿੱਥੇ ਤੁਹਾਨੂੰ ਲੱਗਦਾ ਹੈ ਗਲਤ ਹੋ ਰਿਹਾ ਹੈ ਆਪਦੇ ਅਫਸਰਾਂ ਨੂੰ ਦੱਸੋ ਅਫਸਰਾਂ ਨੂੰ ਦੱਸੋ ਅਫਸਰਾਂ ਨੂੰ ਕਿਹਾ ਹੈ ਮੈਨੂੰ ਦੱਸੋ ਕੋਈ ਆਪਣਾ ਕਿਸੇ ਨਾਲ ਹਿੱਸਾ ਨਹੀਂ ਨਾ ਮੇਰਾ ਕਿਸੇ ਡਰੱਗ ਨਾਲ ਹਿੱਸਾ ਹੈ ਨਾ ਮੇਰਾ ਬੱਸਾਂ 'ਚ ਹਿੱਸਾ ਹੈ ਨਾ ਮੇਰਾ ਢਾਬਿਆਂ 'ਚ ਹਿੱਸਾ ਹੈ ਨਾ ਮੇਰਾ ਰੇਤਿਆਂ 'ਚ ਹਿੱਸਾ ਹੈ ਨਾ ਮੇਰਾ ਠੇਕਿਆਂ 'ਚ ਹਿੱਸਾ ਹੈ ਮੇਰਾ ਹਿੱਸਾ ਤਾਂ ਪੰਜਾਬ ਦੇ 7.5 ਕਰੋੜ 3.5 ਕਰੋੜ ਪੰਜਾਬੀਆਂ ਦੇ ਦੁੱਖ ਸੁੱਖਾਂ 'ਚ ਹਿੱਸਾ ਹੈ ਹੋਰ ਕਿਤੇ ਹਿੱਸਾ ਨਹੀਂ ਮੇਰਾ ਸੋ ਬੜੀ ਸੋਹਣੀਆਂ ਗੱਡੀਆਂ ਮੈਂ ਤੁਸੀਂ ਯਕੀਨ ਕਰੋ ਐਸਐਸਐਫ ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 11-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ ਪੰਜ ਮਹੀਨਿਆਂ ਚ ਜਿਹੜੇ ਪਿਛਲੇ ਸਾਲ ਦੇ ਅੰਕੜੇ ਕੱਢੋ ਤਾਂ ਪਿਛਲੇ ਸਾਲ 1 ਫਰਵਰੀ ਤੋਂ ਲੈ ਕੇ ਅਗਸਤ ਤੱਕ ਐਨੇ ਬੰਦੇ ਮਰੇ ਸੀ ਐਕਸੀਡੈਂਟਾਂ ਚ ਤੇ ਐਸਕੇ ਵਾਲਾ ਕੱਢ ਲਓ ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ ਐਸਐਸਐਫ ਤੇ ਹੁਣ ਕਿੰਨੇ ਘੱਟ ਬੰਦੇ ਮਰੇ ਕੱਲੇ-ਕੱਲੇ ਬੰਦੇ ਨਹੀਂ ਮਰੇ 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ ਉਹ ਵੀ ਉਹਨਾਂ ਦੇ ਘਰੇ ਪਹਚਾਇਆ ਗਿਆ ਲੋ ਜੀ ਤੁਹਾਡੇ ਪੈਸੇ ਅਰ ਅੱਜ ਦੇ AI ਦੇ ਜਮਾਨੇ ਚ ਸਭ ਤੋਂ ਪਹਿਲਾਂ ਤੁਹਾਨੂੰ ਪੁਲਿਸ ਨੂੰ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਲੈਸ ਕਰ ਰਹੇ ਹਾਂ ਤੇ ਤੁਹਾਨੂੰ ਬਿਲਕੁਲ ਲੇਟੈਸ ਕੈਮਰੇ ਮਿਲਣਗੇ ਕਿਉਂਕਿ ਤੋ ਦੇਖੋ ਆਪਾਂ ਤਾਂ ਬੰਦੇ ਆ ਇਨਸਾਨ ਆ ਨੀਂਦਾ ਸਕਦੀ ਐ ਮੀ ਜਾਂ ਧੁੰਦ ਚ ਆਪਾਂ ਇਧਰ ਉਧਰ ਵੀ ਹੋ ਸਕਦੇ ਆ ਪਰ ਕੈਮਰੇ ਤਾਂ ਨਹੀਂ ਹੋ ਸਕਦੇ ਨਾ ਸੋ ਕੈਮਰੇ ਮੈਂ ਕੈਮਰੇ ਨੂੰ ਥਰਡ ਆਈ ਕਹਿੰਨਾ ਪੁਲਿਸ ਦੀ ਥਰਡ ਆਈ ਤੀਜੀ ਅੱਖ ਉਹ ਦੇਖ ਕੇ ਬਹੁਤ ਕੁਝ ਅੱਜ ਕੱਲ ਕਰਾਇਮ ਜਿਹੜੇ ਨੇ ਉਹ ਲੁਕੇ ਨਹੀਂ ਰਹਿੰਦੇ ਕੈਮਰਿਆਂ ਨੂੰ ਵੀ ਅਪਡੇਟ ਕਰਨਾ ਕਿੰਨੇ ਕੈਮਰੇ ਡੀਜੀਪੀ ਸਾਹਿਬ ਤੁਸੀਂ ਕਹਿੰਦੇ ਸੀਗੇ 40 ਕਰੋੜ ਰੁਪਏ ਆਪਾਂ ਸੈਕਸ਼ਨ ਕੀਤਾ ਤੇ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਬਾਰਡਰ ਦੀ ਹੈ 3000 ਕੈਮਰਾ ਪਾਉ ਉੱਥੇ ਜਿਹੜੇ ਡਰੋਨ ਡਰੋਨ ਆ ਚਿੱਟਾ ਚੁਟੇ ਵਾਲੇ ਫਲਾਣੇ ਥੰਮਕੇਲੇ 3000 ਕੈਮਰਾ ਲਾ ਰਹੇ ਆ ਜੀ ਡਿਜੀਟਲ ਕੈਮਰੇ ਲਾ ਰਹੇ ਆ ਜਿੱਥੋਂ ਕੋਈ ਵੀ ਪੁਲਿਸ ਦੀ ਅੱਖ ਤੋਂ ਬਚ ਨਹੀਂ ਸਕਦਾ ਇੱਕ ਮੈਂ ਤੁਹਾਨੂੰ ਹੋਰ ਨਵੀਂ ਖੁਸ਼ਖਬਰੀ ਵੀ ਦੇਣ ਲੱਗਿਆ ਅੱਜ ਦੇ ਮੌਕੇ ਤੇ ਮੈਂ ਜਦੋਂ ਪਤਾ ਕੀਤਾ ਤਾਂ ਮੈਨੂੰ ਹੈਰਾਨੀ ਹੋਈ ਦੁੱਖ ਵੀ ਹੋਇਆ ਪਰ ਮੈਨੂੰ ਫਿਰ ਬਾਅਦ ਵਿੱਚ ਸਬਰ ਵੀ ਕੀਤਾ ਮੈਂ ਕਹਿੰਦਾ ਵੀ ਉਹਨਾਂ ਤੋਂ ਉਮੀਦ ਵੀ ਨਹੀਂ ਕੀਤੀ ਐਸਾ ਦੀ ਫਿਰ ਪਿਛਲੇ 25 ਸਾਲ ਤੋਂ ਪੰਜਾਬ ਪੁਲਿਸ ਦੀ ਨਫਰੀ 80000 ਹੈ 25 ਸਾਲ ਤੋਂ 2001 2000 ਦੇ ਵਿੱਚ ਵੀ 80000 ਸੀਗਾ ਅੱਜ ਵੀ 80000 ਉੱਤੋਂ ਬਾਰਡਰ ਨਾਲ ਰਿਲੇਟਡ ਜ਼ਿੰਮੇਵਾਰੀਆਂ ਵਧ ਗਈਆਂ ਉਧਰ ਜਾਣਾ ਪੈਂਦਾ ਉੱਤੋਂ ਹੈ ਪਾਪੂਲੇਸ਼ਨ ਵਧ ਗਈ ਇੱਧਰ ਜਾਣਾ ਪੈਂਦਾ ਉੱਪਰੋਂ ਕ੍ਰਾਈਮ ਵਧ ਗਿਆ ਟੈਕਨੋਲੋਜੀ ਵਧ ਗਈ ਕ੍ਰਿਮੀਨਲ ਕੋਲੇ ਵੀ ਲੇਟੈਸਟ ਹਥਿਆਰ ਆ ਗਏ ਉਹਨਾਂ ਦੇ ਪਿੱਛੇ ਜਾਣਾ ਪੈਂਦਾ ਪਰ ਨਫਰੀ ਹੱਸੀ ਜਾ ਰਹੀ ਹੈ ਚਲੋ ਐਸਐਸਐਫ ਨਾਲ ਸੜਕਾਂ ਵਾਲਾ ਕੰਮ ਥੋੜਾ ਜਿਹਾ ਚਲੋ ਥੋੜਾ ਜਿਹਾ ਸਿਵਲ ਪੁਲਿਸ ਜਿਹੜੀ ਦੂਜੀ ਥਾਣੇ ਵਾਲੀ ਪੁਲਿਸ ਹੈ ਉਤੋਂ ਘਟ ਗਿਆ ਪਰ ਥਾਣਿਆਂ 'ਚ ਵੀ ਪੁਲਸ ਐ ਨਹੀਂ ਹੁਣ ਵੀਏਪੀ ਡਿਊਟੀਆਂ ਤੇ ਲੱਗਿਆ ਕੋਈ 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 ਨਹਿਰ 'ਚ লাশ ਤੁਰੀ ਜਾਂਦੀ ਆ ਉੱਥੇ ਉੱਥੇ লাশ ਕੱਢਣ ਗਏ ਹੋਏ ਨੇ ਹਨਾ ਕੋਈ ਸੰਮਣ ਲੈ ਕੇ ਗਿਆ ਹੋਇਆ ਜੀ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਹੁਣ ਫਾਈਨ ਟਿਊਨ ਕਰ ਰਹੇ ਹਾਂ ਪੰਜਾਬ ਪੁਲਿਸ ਦੇ ਵਿੱਚ 10000 ਨਵੀਆਂ ਸਾਮੀਆਂ ਕ੍ਰੀਏਟ ਕਰ ਰਹੇ ਹਾਂ ਜੀ ਸਾਡੀ ਫਾਈਨੈਂਸ ਡਿਪਾਰਟਮੈਂਟ ਨਾਲ ਸੈਕਟਰੀ ਹੋਮ ਬੈਠੇ ਨੇ ਸਾਡੀ ਸਾਰਿਆਂ ਦੀ ਮੀਟਿੰਗ ਹੋ ਗਈ 10000 ਨਵੀਆਂ ਸਾਮੀਆਂ ਜਾਨੀ ਕਿ ਹੁਣ ਤਾਂ ਜਿਹੜੀਆਂ ਨੌਕਰੀਆਂ ਦਿੰਨੇ ਆ ਨਾ ਜਿਵੇਂ 2200 ਨੌਕਰੀ ਦਿੰਨੇ ਆ ਆਪਾਂ ਹਰ ਸਾਲ ਉਹ ਤਾਂ ਉਹ ਨੇ ਨਾ ਜਿਹੜੇ ਰਿਟਾਇਰ ਹੋ ਜਾਂਦੇ ਨੇ 1600 ਕਨਸਟੇਬਲ ਹੈ ਬਾਕੀ ਸਬ ਇਨਸਪੈਕਟਰ ਇਨਸਪੈਕਟਰ ਨੇ ਪਰ 10000 ਨਵੇਂ ਆਉਣਗੇ ਨਵੇਂ ਆਉਣਗੇ ਤਾਂ ਕਿ ਮੁੰਡੇ ਕੁੜੀਆਂ ਨੂੰ ਮੌਕਾ ਮਿਲੇ ਔਰ ਮੈਂ ਕੋਈ ਵੀ ਫਾਈਲ ਕਦੇ ਵੀ ਮੈਂ ਪੈਂਡਿੰਗ ਨਹੀਂ ਰੱਖਦਾ ਕਿਸੇ ਵੀ ਤਰੱਕੀ ਦੀ ਬਲਕੇ ਕਈਆਂ ਨੂੰ ਤਾਂ ਐਡਵਾਂਸ ਤਰੱਕੀ ਦਿੱਤੀ ਹੈ ਕੋ ਚੱਲ ਪਰਸੋਂ ਨੂੰ ਵੀ ਤਾਂ ਹੋਣਾ ਹੀ ਹੈ ਤਾਂ ਪਦੋਨਤੀ ਜੇ ਅੱਜ ਹੀ ਕਰ ਦਿੰਨੇ ਆ ਫਿਰ ਕੀ ਫਰਕ ਪੈਂਦਾ ਪਹਿਲਾਂ ਓ 10 10 ਸਾਲਾਂ ਦੀਆਂ ਫਾਈਲਾਂ ਪਈਆਂ ਸੀ ਜੀ ਕਾਰਨ ਸਾਈਨ ਨਹੀਂ ਹੋ ਰਹੇ ਜੀ ਆਹ ਮੁੰਡੇ 35 ਮੁੰਡੇ ਡੀਐਸਪੀ ਬਣਾਏ ਆ ਮੈਨੂੰ ਮਿਲ ਕੇ ਗਏ ਸੀ ਇੰਸਪੈਕਟਰ ਤੋਂ ਡੀਐਸਪੀ ਬਣਾਏ ਆ ਛੇ ਤੁਹਾਡੇ ਜੋ ਵੀ ਉਹਨਾਂ ਚ ਕੋਈ ਹੋਊਗਾ ਹੈਨਾ ਤੇ ਕਹਿੰਦੇ ਜੀ ਅਸੀਂ ਤਾਂ ਸੋਚੀ ਨਹੀਂ ਸੀ ਕਦੇ ਐਮ ਹੋ ਜਾਊਗਾ ਕੰਮ ਇਹ ਕਿੰਨੇ ਚਿਰ ਦੀਆਂ ਉਹਨਾਂ ਦੀਆਂ ਬਣਦੀਆਂ ਤਰੱਕੀਆਂ ਹੀ ਰੋਕੀ ਬੈਠੇ ਨੇ ਕਿਉਂਕਿ ਮੁੱਖ ਮੰਤਰੀ ਸਾਹਿਬ